ਤੁਸੀਂ ਕੁੜੀਆਂ ਨੂੰ ਬਚਾਉਣ ਦੀ ਗੱਲ ਕੀਤੀ, ਇਹ ਹੋਕਾ ਦੇਣ ਦੀ ਤੁਹਾਨੂੰ ਲੋੜ ਕਿਵੇਂ ਮਹਿਸੂਸ ਹੋ ਗਈ ਕਿ ਸਾਡੇ ਸਮਾਜ ਦੇ ਵਿੱਚ ਕੀ ਕੁਝ ਚੱਲ ਰਿਹਾ ਆ?
ਅੱਜ ਤੁਸੀਂ ਨਾ ਸਾਰੇ ਉਹ ਸਵਾਲ ਪੁੱਛ ਰਹੇ ਹੋ ਜਿਹੜੇ ਮੈਨੂੰ ਕਮਜ਼ੋਰ ਕਰਦੇ ਨੇ, ਕਿਉਂਕਿ ਉਹ ਮੇਰੀ ਕਮਜ਼ੋਰ ਰਗ ਹੈ। ਦਰਅਸਲ ਉਹ ਵੀ ਬਹੁਤ ਦਰਦਨਾਕ ਹਾਦਸਾ ਸੀ ਜਦੋਂ ਮੈਂ ਸ਼ੁਰੂ ਕੀਤਾ। ਮੈਨੂੰ ਕਿਉਂਕਿ ਜਿਵੇਂ ਦੱਸਿਆ, ਘਰ 'ਚ ਕੁੜੀ ਹੋਣਾ ਜਾਂ ਨਾ ਹੋਣਾ ਕਦੇ ਮਹਿਸੂਸ ਨਹੀਂ ਸੀ ਹੋਇਆ ਵੀ ਕੀ ਹੁੰਦਾ। ਪਰ ਉਹਦੇ ਵਿੱਚੋਂ ਅਸੀਂ ਇੱਕ ਦਿਨ ਇਸ ਤਰ੍ਹਾਂ, ਮੈਂ ਮਤਲਬ ਆਫਟਰ ਮੈਰਿਜ ਦੀ ਗੱਲ ਕਰਦੀ ਹਾਂ ਵੀ ਇੰਨੀ ਦੇਰ ਤੱਕ ਇਹ ਚੀਜ਼ਾਂ ਪਤਾ ਹੀ ਨਹੀਂ ਸੀ ਵੀ ਕੁੜੀਆਂ ਨਾਲ ਇੱਦਾਂ ਹੁੰਦਾ। ਸੋ ਅਸੀਂ ਗਏ ਸਾਂ ਇੱਕ ਪਿੰਡ ਵਿੱਚ, ਇਸ ਤਰ੍ਹਾਂ ਅਸੀਂ ਕੈਂਪ ਲਾਉਂਦੇ ਹੁੰਦੇ ਸਾਂ, ਫ੍ਰੀ ਮੈਡੀਕਲ ਕੈਂਪ। ਮਤਲਬ ਅਸੀਂ ਤਾਂ ਕੀ ਲਾਉਂਦੇ ਸਾਂ ਜੀ, ਉਹ ਵਾਹਿਗੁਰੂ ਨੇ ਸੁਮੱਤ ਬਖਸ਼ੀ ਸੀ ਤੇ ਅਸੀਂ ਲਾਣ ਤੁਰ ਜਾਂਦੇ ਸਾਂ। ਸ਼ੁਰੂ ਸ਼ੁਰੂ ਵਿੱਚ ਪੱਲਿਓਂ ਹੀ ਸਾਰੇ ਪੈਸੇ ਲਾਈਦੇ ਸੀ ਦਵਾਈਆਂ ਤੇ। ਫਿਰ ਸਾਡੇ ਨਾਲ ਕੁਛ ਮੈਡੀਕਲ ਰਿਪਰੈਜ਼ੈਂਟੇਟਿਵ ਜੁੜੇ, ਉਹਨਾਂ ਨੇ ਦੇਖਿਆ ਵੀ ਇਹ ਨੇਕ ਕੰਮ ਕਰਦੇ ਨੇ, ਉਹ ਵਿੱਚੋਂ ਫ੍ਰੀ ਸੈਂਪਲ ਵੀ ਉਹਨਾਂ ਨੇ ਦੇ ਜਾਣੇ ਕਦੇ ਤਾਂ, ਪਹਿਲਾਂ ਅਸੀਂ ਖਰੀ- ਬਾਕੀ ਖਰੀਦ ਲੈਣੇ ਫ੍ਰੀ। ਇੰਝ ਹੀ ਅਸੀਂ ਮੈਡੀਕਲ ਕੈਂਪ ਲਾਉਂਦੇ ਪਏ ਸਾਂ ਤੇ ਇੱਕ ਪਿੰਡ 'ਚ ਇੱਦਾਂ ਲੰਘਣ ਲੱਗੇ, ਉੱਥੇ ਹੱਡਾ ਰੋੜੀ ਹੁੰਦੀ ਜੇ, ਮਰੇ ਹੋਏ ਜਾਨਵਰ ਜਿਵੇਂ ਸੁੱਟੇ ਹੁੰਦੇ ਨੇ, ਤੇ ਉੱਥੋਂ ਅਸੀਂ ਲੰਘ ਰਹੇ ਸਾਂ ਜਦੋਂ ਇੱਕਦਮ ਬਹੁਤ ਬੁਰੀ ਤਰ੍ਹਾਂ ਚੀਕਣ ਦੀ ਆਵਾਜ਼ ਸੁਣਾਈ ਦਿੱਤੀ, ਜਿੱਥੇ ਇੰਨੇ ਸਾਰਾ ਇੱਕਦਮ ਕੁੱਤੇ ਕੁਛ ਪਾੜ ਰਹੇ ਸਨ ਕਿ ਸਾਨੂੰ ਲੱਗਿਆ ਸ਼ਾਇਦ ਕਿਸੇ ਜਾਨਵਰ ਦਾ ਬੱਚਾ।
ਜੀ।
ਤੋ ਅਸੀਂ ਫਟਾਫਟ ਉੱਧਰ ਨੂੰ ਮੋੜਿਆ ਕਿ ਦੇਖੀਏ ਕੀ ਹੈ ਉੱਥੇ, ਕਿਹਨੂੰ ਕਰਦੇ ਪਏ ਨੇ। ਤੇ ਜਦੋਂ ਨੇੜੇ ਗਏ ਤਾਂ ਉਹ ਇੰਨਾ ਭਿਆਨਕ ਮੰਜ਼ਰ ਸੀ ਨਾ, ਅੱਜ ਵੀ ਹੁਣ ਮੈਂ ਤੁਹਾਨੂੰ ਸੁਣਾਵਾਂ ਤੇ ਮੇਰੀ ਰੀੜ੍ਹ ਦੀ ਹੱਡੀ ਵੱਲ ਕਰੰਟ ਜਾਂਦਾ ਕਿ ਉਦੋਂ ਇੱਕ ਕੁੱਤਾ ਇੱਕਦਮ ਸਾਡੇ ਅੱਗੋਂ ਭੱਜਿਆ, ਉਹਦੇ ਮੂੰਹ 'ਚ ਥੋੜ੍ਹਾ ਜਿਹਾ ਛੋਟਾ ਜਿਹਾ ਪੈਰ ਸੀ, ਦੂਜਾ ਭੱਜਿਆ, ਉਹ ਬਾਂਹ ਸੀ। ਤੇ ਜਦੋਂ ਨੇੜੇ ਨੂੰ ਗਏ ਤਾਂ ਉਹ ਬਿਲਕੁਲ ਲਹੂ ਐਨ ਖਿਲਰਿਆ ਹੋਇਆ ਤੇ ਸਿਰ ਫਟਿਆ, ਅੰਤੜੀਆਂ ਬਾਹਰ, ਉਹ ਨਵ ਜੰਮੀ ਬੱਚੀ ਸੀ। ਦੇਖਣ ਵਾਲੀ ਮੇਰੀ ਤਾਂ ਮਤਲਬ ਹਾਲਤ ਨਹੀਂ ਸੀ, ਮੈਂ ਤਾਂ ਬਹੁਤ ਕੰਬ ਗਈ ਸੀ। ਇੰਨਾ ਜ਼ਬਰਦਸਤ ਸ਼ੌਕ ਸੀ ਕਿ ਮੈਨੂੰ ਤਾਂ ਨਾ ਹਿਲ- ਖੜ੍ਹੇ ਹੋਣ ਜੋਗਾ, ਨਾ ਕੁਛ ਬੋਲਣ ਜੋਗਾ, ਵੀ ਇੰਨੀ ਭਿਆਨਕ ਮੌਤ ਕਿਸੇ ਦੀ ਕਿਵੇਂ ਹੋ ਸਕਦੀ ਹੈ। ਸੋ ਜਦੋਂ ਪਿੰਡ 'ਚ ਗਏ, ਮੇਰੀ ਉਹ ਹਾਲਤ ਹੀ ਨਹੀਂ ਸੀ ਵੀ ਮੈਂ ਕੈਂਪ ਲਾਉਂਦੀ, ਮਤਲਬ ਆਵਾਜ਼ ਨਹੀਂ ਸੀ ਨਿਕਲ ਰਹੀ, ਕੰਬ ਰਹੀ ਸੀ ਮੈਂ ਤਾਂ। ਤੇ ਉਹ ਡਾਕਟਰ ਸਾਹਿਬ ਨੇ ਜਾ ਕੇ, ਮੇਰੇ ਹਸਬੈਂਡ ਡਾਕਟਰ ਗੁਰਪਾਲ ਨੇ ਪੁੱਛਿਆ ਵੀ ਅੱਜ ਕਿਸੇ ਬੱਚੀ ਦਾ ਜਨਮ ਹੋਇਆ ਸੀ ਇੱਥੇ? ਤੇ ਉਹਨਾਂ ਨੇ ਕਿਹਾ ਹਾਂਜੀ। ਤੇ ਉਹ ਕਹਿੰਦੇ ਵੀ ਅਸੀਂ ਤਾਂ ਫਿਰ ਬਹੁਤ ਮਾੜੀ ਜਿਹੀ ਖਬਰ ਦੇਖ ਕੇ ਆਏ ਹਾਂ। ਤੇ ਅੱਗੋਂ ਜਿਸ ਤਰ੍ਹਾਂ ਦਾ ਬਿਹੇਵੀਅਰ ਸੀ ਉਹ ਕੁਛ ਸਾਨੂੰ ਉਸ ਸਮੇਂ, ਮੈਂ ਗੱਲ ਹੁਣ ਤਾਂ ਹੋ ਗਏ ਮੇਰਾ ਖਿਆਲ ਤੀਹ ਬੱਤੀ ਸਾਲ ਪੁਰਾਣੀ ਗੱਲ ਕਰ ਰਹੀ ਹਾਂ।
ਤੇ ਉਹ ਬਿਹੇਵੀਅਰ ਕੁਝ ਇੰਝ ਦਾ ਸੀ, ਚਲੋ ਜੀ ਛੱਡੋ ਪਰਾਂ, ਤੁਸੀਂ ਆਓ ਆਪਾਂ ਕੈਂਪ ਲਾਈਏ। ਤੇ ਮੈਂ ਹੀ ਕਿਹਾ, ਮੈਂ ਜੀ ਮੈਂ ਤਾਂ ਕੈਂਪ ਵਾਲੀ ਹਾਲਤ 'ਚ ਨਹੀਂ, ਉਹ ਸੱਚਮੁੱਚ ਬਹੁਤ ਮਾੜੀ ਖਬਰ ਹੈ, ਇੱਕ ਬੇਟੀ ਨਾਲ ਕੁਛ ਹੋਇਆ ਤੇ ਵੀ ਕਿਹਨਾਂ ਦੀ ਸੀਗੀ, ਵੀ ਅਫਸੋਸ ਤਾਂ ਕਰੀਏ ਜਾ ਕੇ। ਤੇ ਕਹਿਣ ਲੱਗੇ ਉਹ ਨਾ ਕਿਸੇ ਗਰੀਬ ਘਰ ਦੀ ਸੀ ਤੇ ਉਹਦੇ ਪਿਓ ਨੇ ਕਿਹਾ ਹੋਇਆ ਸੀਗਾ ਵੀ ਪਹਿਲਾਂ ਤਿੰਨ ਕੁੜੀਆਂ ਨੇ ਤੇ ਆ ਹੁਣ ਜੇ ਚੌਥੀ ਘਰ ਜੰਮ ਪਈ ਤਾਂ ਉਹ ਪਹਿਲੀਆਂ ਤਿੰਨਾਂ ਨੂੰ ਵੀ ਕੱਢ ਦੂਗਾ, ਤੇ ਨਹੀਂ ਫਿਰ ਇਹ ਚੌਥੀ ਨੂੰ ਆਪਣਾ ਲਾ ਕੇ ਆਓ, ਪਾਸੇ ਕਰੋ। ਸੋ ਮਾਂ ਨੇ ਹੀ ਆਪਣੀ ਉਹ ਜੰਮੀ ਜਿਹੜੀ ਚੌਥੀ ਕੁੜੀ ਉੱਥੇ ਸੁੱਟਤੀ ਸੀ। ਦਮਨ, ਸੱਚ ਜਾਣਿਓ ਵੀ ਉੱਥੇ ਖੜੀ ਮੈਂ ਆਪਣੇ ਘਰ 'ਚ, ਕਿਉਂਕਿ ਚੌਥੀ ਕੁੜੀ ਸੀ, ਪੰਜਵਾਂ ਬੱਚਾ, ਮੈਨੂੰ ਤਾਂ ਇਸੇ ਤਰ੍ਹਾਂ ਮਹਿਸੂਸ ਹੋਇਆ ਕਿ ਲਿਟਰਲੀ ਮੈਨੂੰ ਉਹ ਕੁੱਤਿਆਂ ਨੇ ਪਾੜਿਆ ਹੋਵੇ। ਮੈਨੂੰ ਗੱਲ ਹੀ ਨਹੀਂ, ਕਿਉਂਕਿ ਮੈਨੂੰ ਪਤਾ ਹੀ ਨਹੀਂ ਸੀ ਉਦੋਂ ਤੱਕ ਕਿ ਇਸ ਤਰ੍ਹਾਂ ਕੁੜੀਆਂ ਨਾਲ ਕੀਤਾ ਜਾਂਦਾ ਜਾਂ ਸੋਚ ਵੀ ਹੁੰਦੀ ਹੈ। ਤੇ ਉਹ ਮੇਰੇ ਲਈ ਇੰਨਾ ਜ਼ਬਰਦਸਤ ਧੱਕਾ ਸੀ ਕਿ ਜਿਵੇਂ ਕੁਦਰਤ ਕਹਿੰਦੇ ਨੇ ਨਾ ਕਿ ਉਹ ਮੋੜਦੀ ਹੈ ਤੁਹਾਨੂੰ ਵੀ ਇਸ ਪਾਸੇ ਨੂੰ ਤੁਰੋ। ਮੈਨੂੰ ਹੁਣ ਤਾਂ ਅੱਜ ਮਹਿਸੂਸ ਕਰ ਸਕਦੀ ਹਾਂ ਵੀ ਐਨ ਉਸੇ ਵਕਤ ਉਸੇ ਹੀ ਥਾਂ ਤੇ ਮੈਂ ਹੀ ਜਾਣਾ ਸੀ, ਇਹ ਦੇਖਣਾ ਸੀ, ਅੱਗੋਂ ਇਸ ਤਰ੍ਹਾਂ ਦਾ ਸ਼ੌਕ ਲੱਗਣਾ ਸੀ। ਤਾਂ ਉਹ ਫਿਰ ਮੈਂ ਉੱਥੇ ਖੜੀ ਨੇ ਕਿਹਾ ਕਿ ਜੇ ਮੇਰੀ ਮਾਂ ਜੰਮ ਸਕੀ ਸੀ ਮੈਨੂੰ ਤੇ ਪਾਲ ਸਕੀ ਸੀ, ਸਾਡੇ ਘਰ ਕਦੇ ਵਿਤਕਰਾ ਨਹੀਂ ਹੋਇਆ, ਤਾਂ ਫਿਰ ਇਹ ਕਿਉਂ ਆਖਰ ਕੁੜੀ ਨੂੰ ਇਸ ਤਰ੍ਹਾਂ ਕੀਤਾ ਗਿਆ? ਮੈਨੂੰ ਉਦੋਂ ਵੀ ਨਹੀਂ ਸੀ ਪਤਾ ਕਿ ਇਸ ਤਰ੍ਹਾਂ ਸਾਰੇ ਹੀ ਹੁੰਦਾ। ਮੈਂ ਉੱਥੋਂ ਪਹਿਲੀ ਵਾਰ ਸੀ ਜ਼ਿੰਦਗੀ ਦਾ ਕਿ ਮੈਂ ਐਕਸ ਤੇ ਵਾਈ ਸਮਝਾਉਣਾ ਸ਼ੁਰੂ ਕੀਤਾ ਵੀ ਮਾਂ ਤਾਂ ਕਸੂਰਵਾਰ ਹੈ ਹੀ ਨਹੀਂ, ਵੀ ਬੇਟੀ ਹੋਣੀ ਜਾਂ ਬੇਟਾ ਹੋਣਾ ਤਾਂ ਪਿਤਾ ਦੇ ਉੱਤੇ ਹੁੰਦਾ, ਪ੍ਰਮਾਤਮਾ ਨੇ ਦਿੱਤਾ ਹੋਇਆ ਵੀ ਜ਼ਿੰਮੇਵਾਰੀ, ਤੇ ਕਸੂਰਵਾਰ ਤੁਸੀਂ ਔਰਤ ਨੂੰ ਠਹਿਰਾ ਰਹੇ ਹੋ, ਜਦਕਿ ਔਰਤ ਅੰਦਰ ਤਾਂ ਦੋ ਐਕਸ ਕ੍ਰੋਮੋਸੋਮ ਹੈ, ਮਰਦ ਦਾ ਵਾਈ ਕ੍ਰੋਮੋਸੋਮ ਅੱਗੇ ਜਾਏਗਾ ਤੇ ਮੁੰਡਾ ਹੋਣਾ, ਮਰਦ ਚੋਂ ਐਕਸ ਜਾਏਗਾ ਤਾਂ ਕੁੜੀ ਹੋਣੀ। ਹੁਣ ਉਹ ਪਹਿਲੀ ਵਾਰ ਉੱਥੇ ਸਮਝਾਣਾ ਐਕਸ ਤੇ ਵਾਈ ਉਹਨਾਂ ਨੂੰ ਜਿਨ੍ਹਾਂ ਨੂੰ ਏ ਬੀ ਸੀ ਵੀ ਨਹੀਂ ਪਤਾ ਹੋਵੇ, ਉਹ ਬਹੁਤ ਔਖਾ ਸੀ। ਮੈਂ ਜੋ ਵੀ ਕੁਛ ਕਰ ਸਕੀ, ਜਿੰਨਾ ਵੀ ਮੈਂ ਪਹਿਲੀ ਵਾਰ ਦੇ ਤਾਂ ਲਈ, ਕਿਉਂਕਿ ਮੈਂ ਬਹੁਤ ਅਪਸੈਟ ਸੀ। ਵਾਪਸ ਆ ਕੇ ਮੈਂ ਗੱਲ ਕੀਤੀ ਵੀ ਮੈਨੂੰ ਆਹ ਚੀਜ਼ ਅੱਜ ਦੇਖਣ ਨੂੰ ਮਿਲੀ, ਤਾਂ ਫਿਰ ਮੈਨੂੰ ਪਾਪਾ ਜੀ ਨੇ ਵੀ, ਮੇਰੇ ਮੰਮੀ ਨੇ ਵੀ ਦੱਸਿਆ ਕਿ ਇਹ ਤਾਂ ਬਹੁਤ ਚਿਰ ਤੋਂ ਹੁੰਦਾ, ਲੋਕ ਕੁੜੀਆਂ ਮਾਰਦੇ ਰਹੇ ਨੇ। ਮੈਂ ਸੱਚੀ ਦਮਨ ਜੇ ਯਕੀਨ ਕਰ ਸਕਦੇ ਹੋ, ਮੈਂ ਉਹ, ਉਹ ਰਾਤ ਤਾਂ ਛੱਡੋ, ਅੱਗੋਂ ਵੀ ਇੱਕ ਹਫ਼ਤਾ ਸੌਂ ਨਹੀਂ ਸਕੀ। ਮੈਨੂੰ ਗੋਲੀ ਖਾ ਕੇ ਸੌਣਾ ਪਿਆ ਵੀ ਨੀਂਦ 'ਚ ਵੀ ਮੈਂ ਉੱਠ ਕੇ ਬਹਿ ਜਾਂਦੀ ਸੀ ਵੀ ਕੁੱਤਿਆਂ ਦੀ ਆਵਾਜ਼ ਆਉਂਦੀ ਸੀ ਕਿ ਇੰਨੇ ਇਹ ਪਾੜਨ ਲਈ ਆ ਰਹੇ ਨੇ। ਬਹੁਤ ਮੈਂ ਉਦੋਂ ਔਖੀ ਸਾਂ, ਅਪਸੈਟ ਬਹੁਤ ਹੋ ਗਈ। ਤਾਂ ਫਿਰ ਪਾਪਾ ਜੀ ਵੀ ਜੀ ਨੇ ਮੈਨੂੰ ਬੈਠ ਕੇ ਇੱਕ ਵਾਰ ਗੱਲ ਕੀਤੀ ਕਿ ਇਸ ਤਰ੍ਹਾਂ ਤਾਂ ਨਹੀਂ ਠੀਕ, ਜਦੋਂ ਇਹੋ ਜਿਹਾ ਹਲੂਣਾ ਕੋਈ ਮਿਲਦਾ, ਉਹਦੇ ਤੋਂ ਪੋਜ਼ੀਟਿਵ ਰਾਹ ਚੁਣੀਦਾ, ਤਾਂ ਫਿਰ ਤੂੰ ਕਿਉਂ ਨਹੀਂ ਜੁਟਦੀ ਇਸੇ ਕੰਮ ਨੂੰ ਕਿ ਤੂੰ ਕਰ ਇਹੀ ਚੀਜ਼ ਲੱਗ ਫਿਰ ਵੀ ਤੂੰ ਲੋਕਾਂ ਨੂੰ ਦੇ ਇਸ ਪਾਸੇ ਜਾਗਰਤੀ ਕਿ ਨਹੀਂ ਕਰਨਾ ਚਾਹੀਦਾ, ਲੱਗ ਜਾ ਤੂੰ ਦੂਜੇ ਪਾਸੇ ਕਿਉਂ ਨੈਗੇਟਿਵ ਜਾ ਰਹੀ ਹੈ, ਪੋਜ਼ੀਟਿਵ ਨੂੰ ਕਰ।
ਜੀ।
ਸੋ ਉਹ ਸੀ ਮੇਰਾ ਪਹਿਲਾ ਰਾਹ ਜਿੱਥੋਂ ਮੈਂ ਸ਼ੁਰੂ ਹੋਈ ਕਿ ਮੈਂ ਧੀਆਂ ਨੂੰ ਬਚਾਉਣ ਲਈ ਕੁਛ ਜ਼ਰੂਰ ਕਰਨਾ। ਲਿਖਿਆ ਵੀ, ਬੋਲਿਆ ਵੀ, ਜਾ ਕੇ ਕੋਈ ਪਿੰਡ, ਕੋਈ ਯਾਨੀ ਕੋਈ ਗਲੀ, ਕੋਈ ਯੂਥ ਕਲੱਬ, ਕੋਈ ਸਕੂਲ, ਕੋਈ ਕਾਲਜ, ਜਿੱਥੇ ਕਿਤੇ ਮੈਂ ਜਾ ਸਕਦੀ ਸਾਂ, ਮੈਂ ਉੱਥੇ ਜਾ ਕੇ ਇਹਦੇ ਬਾਰੇ ਜਾਗਰਤੀ ਸ਼ੁਰੂ ਕੀਤੀ। ਮਤਲਬ ਮੈਂ ਤੁਹਾਨੂੰ ਇੰਨੀ ਪੁਰਾਣੀ ਗੱਲ ਦੱਸ ਰਹੀ ਹਾਂ ਕਿ ਉਦੋਂ ਤੁਸੀਂ ਅਖਬਾਰਾਂ ਤਾਂ ਛੱਡੋ, ਇਹਦਾ ਜ਼ਿਕਰ ਵੀ ਨਹੀਂ ਸੀ ਹੁੰਦਾ ਜਿੱਥੇ ਜਾਈਦਾ ਸੀ। ਸਾਨੂੰ ਨਾ ਲੋਕ ਦੇਖਦੇ ਸੀ ਵੀ ਇਹ ਡਿਊਟੀ ਤੋਂ ਵਾਪਸ ਮੁੜਦੇ ਨੇ, ਦੁਪਹਿਰੇ ਗਰਮੀ 'ਚ ਇਹ ਨਿਕਲ ਜਾਂਦੇ ਨੇ ਉੱਥੇ। ਤੇ ਤੁਹਾਨੂੰ ਮੈਂ ਹਕੀਕਤ ਦੱਸ ਰਹੀ ਹਾਂ ਅੱਜ, ਭਾਵੇਂ ਕੋਈ ਮੰਨੇ ਜਾਂ ਨਾ ਮੰਨੇ, ਉਸ ਸਮੇਂ ਤੇ ਕਿ ਸਾਡੇ ਨਾਲ ਦੇ ਡਾਕਟਰ ਸਾਥੀ ਵੀ ਇੱਥੇ ਹੀ ਰਜਿੰਦਰਾ ਹਸਪੀਟਲ 'ਚ ਸਾਡੇ ਨਾਲ ਬੋਲਦੇ ਨਹੀਂ ਸੀ, ਗੱਲ ਕਰਨੀ ਛੱਡਤੀ ਸੀ, ਨਾਲ ਬੈਠ ਕੇ ਚਾਹ ਪੀਣੀ ਛੱਡਤੀ ਸੀ ਕਿ ਇਹਨਾਂ ਦਾ ਦਿਮਾਗ ਖਰਾਬ ਹੋ ਗਿਆ, ਇਹ ਚੰਗੇ ਭਲੇ ਬਹਿ ਕੇ ਕਮਾਈ ਕਰ ਸਕਦੇ ਨੇ, ਇਹ ਪਿੰਡਾਂ 'ਚ ਧੱਕੇ ਖਾਂਦੇ, ਇਹਨਾਂ ਦਾ ਦਿਮਾਗ ਖਰਾਬ। ਮੈਂ ਇੱਕ ਵਾਰ ਵੈਸੇ ਹੀ ਸਰਸਰੀ ਪਾਪਾ ਜੀ ਨਾਲ ਗੱਲ ਕਰ ਦਿੱਤੀ, ਪਾਪਾ ਜੀ ਵੇਖੋ ਵੀ ਅਸੀਂ ਤਾਂ ਕਿਸੇ ਦਾ ਕੁਛ ਖੋਹ ਨਹੀਂ ਰਹੇ, ਆਪਣੇ ਕੰਮ ਨੂੰ ਜੁਟੇ ਹਾਂ, ਜਾ ਕੇ ਕਰ ਰਹੇ ਹਾਂ, ਤੇ ਇਸ ਤਰ੍ਹਾਂ ਦਾ ਸਾਡੇ ਨਾਲ ਬਿਹੇਵੀਅਰ ਕੀਤਾ ਜਾ ਰਿਹਾ ਵੀ ਸਾਡੇ ਨਾਲ ਬੋਲਣੋਂ ਹੀ ਲੋਕ ਹਟ ਗਏ। ਪਾਪਾ ਜੀ ਕਹਿੰਦੇ ਤੂੰ ਵੀ ਨਾ ਸੱਚੀ ਬੱਲਿਆ ਐਵੇਂ ਹੀ ਨਿੱਕੀ ਨਿੱਕੀ ਗੱਲ ਤੇ ਅੜ ਜਾਂਦੀ ਆ, ਐਦਾਂ ਨਹੀਂ ਕਰੀਦਾ, ਦੇਖ ਲੋਕ ਤਾਂ ਗੁਰੂ ਨੂੰ ਅਮਰੂ ਨਥਾਵਾਂ ਕਹਿ ਜਾਂਦੇ ਨੇ, ਤੂੰ ਤਾਂ ਹੈ ਹੀ ਕੁਛ ਨਹੀਂ, ਤੇਰੀ ਔਕਾਤ ਕੀ ਹੈ। ਸੋ ਇਹੋ ਜਿਹੀਆਂ ਚੀਜ਼ਾਂ ਤੇ ਜਿਹੜੇ ਰੁਕਦੇ ਨੇ ਨਾ, ਉਹ ਜ਼ਿੰਦਗੀ 'ਚ ਖੜੋਤ ਵਾਂਗ ਹੁੰਦੇ ਨੇ, ਜਿਸ ਖੜੋਤ 'ਚ ਪਾਣੀ ਬਦਬੂ ਮਾਰਦਾ। ਭਈ ਨਿਰੰਤਰ ਵਗਦਾ ਦਰਿਆ ਬਣੋ, ਇਹਨਾਂ ਚੀਜ਼ਾਂ ਤੋਂ ਅਗਾਂਹ ਲੰਘੋ। ਉਹ ਚੀਜ਼ ਗਈ ਤੇ ਅੱਜ ਦਾ ਦਿਨ ਗਿਆ। ਦਮਨ, ਮੇਰੇ ਜ਼ਿੰਦਗੀ 'ਚ ਬਹੁਤ ਔਕੜਾਂ ਆਈਆਂ ਨੇ, ਮੈਂ ਸਰਕਾਰਾਂ ਨਾਲ ਵੀ ਲੜੀ ਹਾਂ, ਸਭ ਕੁਛ ਕੀਤਾ। ਜਿੱਥੇ ਦਿਖਦਾ ਸੀ ਕਿ ਇੱਥੇ ਇਹਨਾਂ ਲੋਕਾਂ ਨੇ ਕਿਸੇ ਬੇਟੀ ਨਾਲ ਸਰੀਰਕ ਸ਼ੋਸ਼ਣ ਉਹਦਾ ਹੋਇਆ, ਉੱਥੇ ਆਵਾਜ਼ ਚੁੱਕਣੀ, ਤਾਂ ਸਰਕਾਰਾਂ ਦਾ ਜ਼ਬਰ ਵੀ ਝੱਲਿਆ, ਸਭ ਕੁਛ ਕਰਵਾਇਆ, ਪਰ ਮੈਂ ਇਸ ਚੀਜ਼ ਤੇ ਫਿਰ ਡਟੀ ਰਹੀ, ਕਿਉਂਕਿ ਮੈਨੂੰ ਉਹ ਗੱਲ ਅੱਜ ਵੀ ਚੇਤੇ ਹੈ। ਤੇ ਤੁਹਾਡੇ ਰਾਹੀਂ ਹਰ ਸੁਣਨ ਵਾਲੇ ਨੂੰ ਕਹਿਣਾ ਚਾਹੁੰਦੀ ਹਾਂ ਕਿ ਜੇ ਤੁਸੀਂ ਵਾਕਈ ਵਾਕਈ ਮਨ ਵਿੱਚ ਠਾਣ ਕੇ ਇੱਕ ਸਹੀ ਸੋਚ ਲੈ ਕੇ ਤੁਰੇ ਹੋਵੋਗੇ ਤਾਂ ਔਕੜਾਂ ਹਰ ਹਾਲ 'ਚ ਆਉਣੀਆਂ, ਪਰ ਉਹਦੇ ਲਈ ਰੁਕਿਓ ਨਾ। ਤੁਸੀਂ ਇੰਝ ਹੀ ਨਿਰੰਤਰ ਵਗਦਾ ਦਰਿਆ ਰਹੋਗੇ ਤਾਂ ਜ਼ਰੂਰ ਕੁਛ ਨਾ ਕੁਛ ਤੁਸੀਂ ਹਾਸਲ ਕਰ ਲਵੋਗੇ। ਵਰਨਾ ਇਸ ਤਰ੍ਹਾਂ ਰੁਕਣਾ ਤਾਂ ਆਮ ਅੱਜ ਕੱਲ੍ਹ ਸੋਚ ਬਣ ਚੁੱਕੀ ਕਿ ਦੂਜੇ ਦੀ ਲੰਬੀ ਲਾਈਨ ਕੱਟ ਦਿਓ, ਉਹਦੇ ਵਿਰੁੱਧ ਬੋਲੋ, ਕਿਉਂਕਿ ਉਸ ਤੋਂ ਉੱਪਰ ਉਹਨਾਂ ਨੂੰ ਪਤਾ ਹੁੰਦਾ ਅਸੀਂ ਕੁਛ ਕਰ ਨਹੀਂ ਸਕਦੇ। ਸੋ ਇਹੀ ਹਰ ਬੇਟੀ ਵੀ ਜਾਂ ਹਰ ਸਾਡਾ ਬੱਚਾ ਵੀ ਜਿਹੜਾ ਕੋਈ ਨਵੀਂ ਚੀਜ਼ ਕਰਨ ਨੂੰ ਤੁਰਿਆ, ਉਹਨੂੰ ਕਹੋ ਜੀ ਚੱਲੋ, ਤੁਸੀਂ ਆਪਣਾ ਤੁਰੋ, ਹੌਲੀ ਹੌਲੀ ਲੋਕ ਪਹਿਲਾਂ ਤੁਹਾਨੂੰ ਨਗੇਟ ਕਰਨਗੇ, ਸਭ ਕੁਝ ਕਰਨਗੇ, ਫਿਰ ਜ਼ਰੂਰ ਅਖੀਰ ਤੁਹਾਡੇ ਨਾਲ ਤੁਰਨ ਦੀ ਕੋਸ਼ਿਸ਼ ਵੀ ਕਰਨਗੇ ਤੇ ਫਿਰ ਦਿਲੋਂ ਤੁਹਾਨੂੰ ਸਲੂਟ ਵੀ ਕਰਨਗੇ।
ਜੀ, ਕੁੜੀਆਂ ਤਾਂ ਕੁੜੀਆਂ ਨੇ, ਕੁੜੀਆਂ ਦਾ ਕੀ ਹੈ, ਥੋੜਾ ਜਿਹਾ ਉਸ ਬਾਰੇ ਦੱਸੋ ਕਿ ਇਹ ਲਿਖਤ ਜਦੋਂ ਅਖਬਾਰ ਦੇ ਵਿੱਚ ਪ੍ਰਕਾਸ਼ਿਤ ਹੋਈ ਤਾਂ ਇਸ ਦਾ ਕਿੰਨਾ ਕੁ ਪ੍ਰਭਾਵ ਲੋਕਾਂ ਦੇ ਉੱਤੇ ਪਿਆ?
ਜੀ। ਦਮਨ, ਜਦੋਂ ਨਾ ਕੋਈ ਪੀੜ ਦਿਲ 'ਚ ਉੱਠਦੀ ਹੈ ਨਾ, ਦੋ ਹੀ ਤਰੀਕੇ ਹੁੰਦੇ ਨੇ। ਜਾਂ ਤਾਂ ਫਿਰ ਤੁਸੀਂ ਲੋਕ ਕਹਿੰਦੇ ਨੇ ਅਸੀਂ ਸ਼ਰਾਬਾਂ 'ਚ ਗਮ ਲੁਕਾ ਲਿਆ, ਕੋਈ ਢਹਿੰਦੀ ਕਲਾ 'ਚ ਚਲਾ ਜਾਂਦਾ, ਦਵਾਈਆਂ ਖਾਂਦਾ, ਤੇ ਕੋਈ ਹੁੰਦਾ ਫਿਰ ਉਹ ਕਲਮਬੱਧ ਕਰ ਦਿੰਦਾ ਪੀੜ ਨੂੰ। ਪਰ ਜਦੋਂ ਕਹਿੰਦੇ ਨੇ ਨਾ ਉਹ ਜਿਹੜੀ ਲਹੂ ਨਾਲ ਲਿਖੀ ਦਿਲੋਂ ਹੂਕ ਉੱਠਦੀ ਏ, ਉਹ ਦੂਜੇ ਦੇ ਵੀ ਉੱਥੇ ਹੀ ਵੱਜਦੀ ਜੇ ਜਾ ਕੇ, ਉਹ ਉਹਨੂੰ ਉਸੇ ਤਰੀਕੇ ਹੀ ਜਾਂਦੀ ਜੇ। ਤੇ ਮੈਂ ਬਹੁਤ ਜ਼ਿਆਦਾ ਉਹ ਦਰਦ ਵੇਖੇ ਸੁਣੇ ਨੇ ਬੇਟੀਆਂ ਦੇ ਵੀ, ਜਿਨ੍ਹਾਂ ਨੂੰ ਮੈਂ ਫਿਰ ਰਾਤ ਜਦੋਂ ਬਹੁਤ ਭਰ ਜਾਂਦੀ ਹੁੰਦੀ ਸਾਂ, ਫਿਰ ਮੈਂ ਉਹ ਲਿਖ ਦਿੰਦੀ ਸਾਂ ਵੀ ਇੰਨ ਬਿਨ ਆ ਸੁਣੋ। ਉਸੇ ਤਰ੍ਹਾਂ ਦੀ ਇੱਕ ਬੜੀ ਦਰਦ ਭਿੱਜੀ ਦਾਸਤਾਨ ਸੀ, ਸੱਚਮੁੱਚ ਲਹੂ ਨਾਲ ਲਿਖੀ ਕਿ ਕੁੜੀਆਂ ਤਾਂ ਕੁੜੀਆਂ ਨੇ, ਕੁੜੀਆਂ ਦਾ ਕੀ ਹੈ। ਬਹੁਤ ਤਗੜਾ ਲੋਕਾਂ ਦਾ ਰਿਸਪਾਂਸ ਆਇਆ, ਲੋਕੀ ਰੋ ਰੋ ਕੇ ਮੈਨੂੰ ਗੱਲ ਕਰਦੇ ਸਨ। ਕਈ ਪਿਓ ਸਨ ਜਿਹੜੇ ਉਹਨਾਂ ਨੇ ਕਿਹਾ ਵੀ ਅਸੀਂ ਮਾਰੀ ਹੈ, ਪਰ ਹੁਣ ਤਾਂ ਵਾਅਦਾ ਰਿਹਾ ਜੀ ਅਸੀਂ ਘਰੋਂ ਅਸੀਂ ਧੀ ਜੰਮਾਂਗੇ ਜ਼ਰੂਰ। ਇੰਝ ਹੀ ਇੱਕ ਵਾਕਿਆ ਹੋਇਆ ਜਿੱਥੇ ਮੈਂ ਗਈ ਸਾਂ ਕੈਨੇਡਾ, ਉਹਨਾਂ ਦੇ ਘਰ ਉਹ ਮੈਨੂੰ ਮਤਲਬ ਇੱਕ ਜਣੇ ਸੱਜਣ ਕਹਿਣ ਲੱਗੇ ਵੀ ਸਾਡੇ ਘਰ ਜ਼ਰੂਰ ਆਇਓ। ਮੈਂ ਗਈ ਤਾਂ ਉਹਨਾਂ ਦੇ ਘਰ ਦੇ ਵੜ ਕੇ ਅੱਗੇ ਨਾ ਇਹ ਮੇਰਾ ਵਾਲਾ ਲੇਖ ਵੱਡਾ ਕਰਕੇ ਲਿਖ ਲਾਇਆ ਹੋਇਆ ਸੀ, ਕੁੜੀਆਂ ਤਾਂ ਕੁੜੀਆਂ ਨੇ, ਕੁੜੀਆਂ ਦਾ ਕੀ ਹੈ। ਤੇ ਮੈਂ ਹੈਰਾਨ ਹੋ ਗਈ ਵੀ ਇਹ ਲੇਖ ਤੁਹਾਡੇ ਇੱਥੇ ਲੱਗਿਆ ਹੋਇਆ। ਤੇ ਉਹਨਾਂ ਨੇ ਬੇਟੀ ਨੂੰ ਮਿਲਾਇਆ ਵੀ ਆਹ ਬੇਟੀ, ਤੇ ਉਹਦਾ ਨਾਮ ਮੇਰੇ ਨਾਂ ਤੇ ਰੱਖਿਆ ਹੋਇਆ ਸੀ ਹਰਸ਼ਿੰਦਰ। ਤੇ ਮੈਂ ਬੜੀ ਮੇਰੇ ਲਈ ਨੈਚੁਰਲੀ ਅਜੀਬ ਸੀ ਵੀ ਇਹ ਕਿਵੇਂ ਹੋਇਆ। ਫਿਰ ਉਹਨਾਂ ਨੇ ਦੱਸਿਆ, ਕਹਿੰਦੇ ਮੈਂ ਰੋਪੜ 'ਚ ਇੱਕ ਕਲੀਨਿਕ ਵਿੱਚ ਅਸੀਂ ਇਸ ਤਰ੍ਹਾਂ ਸਾਡੀ ਬੇਟੀ ਸੀਗੀ ਇਹੀ, ਤੇ ਅਸੀਂ ਇਹਦੀ ਸਫਾਈ ਕਰਾਉਣ ਗਏ ਹੋਏ ਸਾਂ ਵੀ ਇਹ ਪਹਿਲੀ ਬੇਟੀ ਅਸੀਂ ਨਹੀਂ ਰੱਖਣੀ, ਵੀ ਸਾਡੇ ਜਿਵੇਂ ਵੱਡੇ ਵਡੇਰਿਆਂ ਨੇ ਘਰੋਂ ਕਿਹਾ ਸੀ ਵੀ ਨਹੀਂ ਰੱਖਣੀ ਨਹੀਂ। ਤੇ ਕਹਿੰਦੇ ਮੇਰੀ ਵਾਈਫ ਅੰਦਰ ਜਾ ਚੁੱਕੇ ਸੀ ਤੇ ਮੈਂ ਬਾਹਰ ਕਲੀਨਿਕ ਦੇ ਬੈਠਾ, ਉੱਥੇ ਅਖਬਾਰ ਪਈ ਸੀ ਇਹ, ਤੇ ਇਹ ਕੈਚੀ ਕਹਿੰਦੇ ਮੈਨੂੰ ਹੈਡਲਾਈਨ ਜਿਹੀ ਲੱਗੀ ਤੇ ਮੈਂ ਐਵੇਂ ਹੀ ਪੜ੍ਹਨਾ ਸ਼ੁਰੂ ਕਰ ਦਿੱਤਾ। ਕਹਿੰਦੇ ਮੈਂ ਜ਼ਾਰ ਜ਼ਾਰ ਰੋਇਆ ਉਹ ਪੜ੍ਹਦਾ, ਤੇ ਮੈਂ ਇੱਕਦਮ ਸੁਨੇਹਾ ਭੇਜਿਆ ਅੰਦਰ ਵੀ ਉਹਨੂੰ ਐਨਸਥੀਸੀਆ ਦੇਤਾ ਹੋਇਆ ਸੀ ਪਰ ਨਹੀਂ, ਬਸ ਬਾਹਰ ਕੱਢ ਦਿਓ ਉਹਨੂੰ। ਜਿਵੇਂ ਉਹਨਾਂ ਨੇ ਫਿਰ ਕਹਿੰਦੇ ਵਾਪਸ ਲਿਆਏ, ਫਿਰ ਅਸੀਂ ਉਹਨੂੰ ਬੇਟੀ ਨੂੰ ਨਾਮ ਵੀ ਤੁਹਾਡੇ ਨਾਮ 'ਤੇ ਰੱਖਿਆ ਤੇ ਇਹ ਬੇਟੀ ਜ਼ਿੰਦਾ ਜੇ ਤੁਹਾਡੇ ਕਰਕੇ। ਸੋ ਮੇਰੇ ਕੋਲ ਚਿੱਠੀਆਂ ਨੇ ਐਡਾ ਥੱਬਾ, ਜਿਨ੍ਹਾਂ ਨੇ ਫਿਰ ਕਿਹਾ ਸੀ ਕਿ ਅਸੀਂ ਧੀ ਮਾਰੀ, ਪਰ ਤੁਹਾਡੇ ਲੇਖ ਪੜ੍ਹਨ ਬਾਅਦ ਸਾਡੇ ਘਰ ਹੁਣ ਧੀ ਜੰਮੀ ਹੈ ਵੀ ਅਸੀਂ ਵਿਚਾਰ ਬਦਲੇ ਨੇ। ਸੋ ਦਮਨ, ਕਹਿੰਦੇ ਨੇ ਕਿ ਇੱਕ ਦੀਵਾ ਵੀ ਅਸੀਂ ਜਗਾ ਸਕੀਏ ਆਪਣੀ ਜ਼ਿੰਦਗੀ ਦਾ ਤੇ ਉਹ ਜ਼ਿੰਦਗੀ ਸਫਲ ਮੰਨੀ ਜਾਂਦੀ ਹੈ। ਮੈਨੂੰ ਲੱਗਦਾ ਜੇ ਥੋੜ੍ਹੇ ਬਹੁਤ ਚਾਨਣ ਮੈਂ ਖਿਲਾਰ ਸਕੀ, ਜੇ ਲੋਕ ਮੰਨੇ ਕਿ ਹਾਂ ਅਸੀਂ ਧੀ ਰੱਖਣੀ ਹੈ, ਤਾਂ ਉਹ ਜਾਨਾਂ ਜੇ ਬਚ ਸਕੀਆਂ ਤਾਂ ਮੈਂ ਧੰਨਵਾਦ ਕਰਦੀ ਹਾਂ ਉਸ ਵਾਹਿਗੁਰੂ ਦਾ ਜਿਹਨੇ ਮੈਨੂੰ ਚੁਣ ਲਿਆ ਕਿ ਮੈਂ ਇਸ ਰਾਹ 'ਚ ਤੁਰਾਂ।